ਹਾਂਜੀ, ਸਭਨਾਂ ਦੇ ਦਿਲ ਦਾ ਹੀ ਜਾਣਦਾ ਉਹ ਹਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਇਨਸਾਨ ਨੂੰ ਪਰਮਾਤਮਾ ਨੇ ਇੱਕ ਲਿਮਟ ਦਿੱਤੀ ਹੋਈ ਆ ਸੁਣਨ ਦੀ, ਬੋਲਣ ਦੀ, ਸਮਝਣ ਦੀ, ਦੇਖਣ ਦੀ। ਹੁਣ ਤਾਂ ਸਾਇੰਸ ਵੀ ਮੰਨਦੀ ਆ ਕਿ ਅਸੀਂ 5% ਹੀ ਦੇਖ ਸਕਦੇ ਹਾਂ, ਸਮਝ ਸਕਦੇ ਹਾਂ, ਬੋਲ ਸਕਦੇ ਹਾਂ ਇਸ ਪੂਰੇ ਯੂਨੀਵਰਸ ਦਾ, ਤੇ ਬਾਕੀ ਦਾ ਜਿਹੜਾ ਹਿੱਸਾ ਉਹ ਸਾਡੀ ਸਮਰੱਥਾ ਤੋਂ ਬਾਹਰ ਹੋ ਜਾਂਦਾ। ਜਿਵੇਂ ਦੇਖਣ ਦਾ ਹੀ ਲਾ ਲਈਏ ਆਪਾਂ, 430 ਤੋਂ 770 THz, ਇਹਨੂੰ ਟੈਰਾ ਹਰਟਜ਼ ਕਹਿ ਦਿੰਦੇ ਨੇ, ਇੰਨਾ ਹੀ ਅਸੀਂ ਦੇਖ ਸਕਦੇ ਹਾਂ। ਫਰੀਕੁਐਂਸੀ ਨੂੰ ਮਾਪਣ ਦਾ ਇੱਕ ਢੰਗ ਆ। ਐਵੇਂ ਹੀ ਅਸੀਂ ਜਿਹੜਾ ਸੁਣਦੇ ਹਾਂ ਉਹ 20 ਹਰਟਜ਼ ਤੋਂ ਲੈ ਕੇ 20 ਕਿਲੋ ਹਰਟਜ਼ ਤੱਕ ਸੁਣ ਸਕਦੇ ਹਾਂ ਅਸੀਂ। ਇਹ ਵੀ ਇੱਕ ਫਰੀਕੁਐਂਸੀ ਨੂੰ ਮਾਪਣ ਦਾ ਢੰਗ ਆ। ਮਤਲਬ ਕਹਿਣ ਦਾ ਕਿ ਐਸੀਆਂ ਆਵਾਜ਼ਾਂ ਵੀ ਨੇ ਜਿਹੜੀਆਂ ਸਾਡੀ ਸਮਰੱਥਾ ਤੋਂ ਥੱਲੇ ਵੀ ਨੇ ਤੇ ਜਿਹੜੀਆਂ ਸਾਡੀ ਸਮਰੱਥਾ ਤੋਂ ਉੱਪਰ ਵੀ ਨੇ। ਮਤਲਬ ਇਸ ਬ੍ਰਹਿਮੰਡ ਦੇ ਵਿੱਚ ਇੰਨੀਆਂ ਉੱਚੀਆਂ ਆਵਾਜ਼ਾਂ ਵੀ ਨੇ ਜਿਹੜੀਆਂ ਅਸੀਂ ਸੁਣ ਨਹੀਂ ਸਕਦੇ। ਕਿਉਂ? ਕਿਉਂਕਿ ਜੇ ਉਹ ਅਸੀਂ ਸੁਣਨੀਆਂ ਸ਼ੁਰੂ ਕਰ ਦਈਏ, ਅਸੀਂ ਪਾਗਲ ਹੋ ਜਾਵਾਂਗੇ। ਉਹ ਇੰਨੀਆਂ ਉੱਚੀਆਂ ਆਵਾਜ਼ਾਂ ਨੇ। ਸੋ ਇਸ ਕਰਕੇ ਸਾਨੂੰ ਪਰਮਾਤਮਾ ਨੇ ਇੱਕ ਲਿਮਟ ਦਿੱਤੀ ਹੋਈ ਆ ਹਰ ਚੀਜ਼ ਦੀ, ਸਮਝਣ ਦੀ, ਸੋਚਣ ਦੀ, ਬੋਲਣ ਦੀ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਜਦੋਂ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਰਾਹ 'ਤੇ ਨਿਕਲਦੇ ਹਾਂ, ਫਿਰ ਅਸੀਂ ਇਹਨਾਂ ਲਿਮਟਾਂ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਹਾਂ। ਅੱਜ ਦੀ ਵੀਡੀਓ ਜੇ ਜ਼ਿਆਦਾ ਵੱਡੀ ਹੋ ਗਈ ਤਾਂ ਆਪਾਂ ਦੋ ਪਾਰਟ ਦੇ ਵਿੱਚ ਬਣਾਵਾਂਗੇ। 1997 ਦੇ ਵਿੱਚ ਨਾਸਾ, ਇਟਲੀ ਤੇ ਯੂਰਪੀਅਨ ਸਪੇਸ ਏਜੰਸੀਆਂ ਮਿਲ ਕੇ ਕੈਸਨੀ ਨਾਮ ਦਾ ਇੱਕ ਯੰਤਰ ਬ੍ਰਹਿਮੰਡ ਦੇ ਵਿੱਚ ਭੇਜਦੀਆਂ ਨੇ, ਇੱਕ ਸਪੇਸ ਕਰਾਫਟ ਬ੍ਰਹਿਮੰਡ ਦੇ ਵਿੱਚ ਭੇਜਿਆ ਜਾਂਦਾ। ਤੇ ਇਹ ਜਿਹੜਾ ਸਪੇਸ ਕਰਾਫਟ ਆ ਕੈਸਨੀ ਨਾਮ ਦਾ, ਇਹਦਾ ਕੰਮ ਆ ਸ਼ਨੀ ਗ੍ਰਹਿ ਆ ਜਿਹੜਾ ਸੈਟਰਨ ਆ, ਉਹਦੀ ਜਾਣਕਾਰੀ ਇਕੱਠੀ ਕਰਨਾ ਤੇ ਉਹਦੇ ਜਿਹੜੇ ਚੰਦਰਮਾ ਨੇ ਉਹਨਾਂ ਦੀ ਜਾਣਕਾਰੀ ਇਕੱਠੀ ਕਰਨਾ। ਇਹ ਜਿਹੜੀ ਆਪਾਂ ਹੁਣ ਗੱਲ ਕਰਨ ਲੱਗੇ ਹਾਂ, ਜਿਹੜੀ ਇਨਫੋਰਮੇਸ਼ਨ ਤੁਹਾਨੂੰ ਦੇਣ ਲੱਗੇ ਹਾਂ, ਇਹਦੇ ਬਾਰੇ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਦੇ ਵਿੱਚ ਪਹਿਲਾਂ ਹੀ ਲਿਖਿਆ ਹੋਇਆ, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਬਈ ਕਿੰਨੇ ਹੀ ਸੂਰਜ ਨੇ, ਕਿੰਨੇ ਹੀ ਚੰਦਰਮਾ ਨੇ, ਕਿੰਨੇ ਹੀ ਖੰਡ ਬ੍ਰਹਿਮੰਡ ਨੇ। ਗੁਰੂ ਨਾਨਕ ਦੇਵ ਜੀ ਪਹਿਲਾਂ ਹੀ ਕਹਿ ਗਏ ਇਹ ਚੀਜ਼ਾਂ। ਤੇ ਸਾਇੰਸ ਅੱਜ ਕਹਿੰਦੀ ਆ ਕਿ ਜਿਹੜਾ ਸ਼ਨੀ ਗ੍ਰਹਿ ਆ, ਸੈਟਰਨ ਆ, ਉਸ ਗ੍ਰਹਿ ਦੇ ਇਕੱਲੇ ਦੇ ਹੀ 274 ਆਪਣੇ ਚੰਨ ਨੇ, 274 ਆਪਣੇ ਚੰਦਰਮਾ ਨੇ। ਤੇ ਜਿਹੜੇ ਮਾਰਚ 2025 ਤੱਕ ਕਨਫਰਮ ਕੀਤੇ ਨੇ 274, ਇਹ ਤੋਂ ਵੱਧ ਵੀ ਹੋ ਸਕਦੇ ਆ। ਇਹਨਾਂ ਦੇ ਮਤਲਬ ਕਿ ਇੱਕ ਸ਼ਨੀ ਗ੍ਰਹਿ ਆ, ਜਿਵੇਂ ਆਪਣੀ ਧਰਤੀ ਦਾ ਇੱਕ ਚੰਨ ਆ, ਸ਼ਨੀ ਗ੍ਰਹਿ ਦੇ 274 ਚੰਨ ਨੇ। ਇਹ ਆ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ। ਪਤਾ ਹੀ ਨਹੀਂ ਕੀ ਕੁਛ ਆ ਦੁਨੀਆ ਦੇ ਵਿੱਚ।
ਤੇ ਜਿਹੜਾ ਕੈਸਨੀ ਜਿਹੜਾ ਆਪਾਂ ਕਹਿੰਦੇ ਆ, ਇਹ 1997 ਦੇ ਵਿੱਚ ਲਾਂਚ ਕੀਤਾ। ਫਿਰ ਇਹ 7 ਸਾਲ ਬਾਅਦ 2004 ਦੇ ਵਿੱਚ ਇਹ ਸ਼ਨੀ ਗ੍ਰਹਿ ਤੇ ਪਹੁੰਚਿਆ, ਸੈਟਰਨ ਦੇ ਉੱਤੇ। ਤੇ ਫਿਰ ਇਹ ਉਹ ਤੋਂ ਬਾਅਦ ਉਹਦਾ ਜਿਹੜਾ ਚੰਨ ਆ ਟਾਈਟਨ, ਉਹਦੇ ਤੇ ਪਹੁੰਚਿਆ। ਉੱਥੇ ਵੀ ਇਹਨੇ ਜਾ ਕੇ ਪਹਿਲੀ ਵਾਰੀ ਦੱਸਿਆ ਵੀ ਇਹਦੇ ਉੱਤੇ ਪਾਣੀ ਹੋ ਸਕਦਾ, ਹੈ ਨਾ। ਇਹਨੇ ਕਾਫੀ ਉੱਥੋਂ ਇਨਫੋਰਮੇਸ਼ਨ ਇਕੱਠੀ ਕੀਤੀ। 20 ਸਾਲ ਇਹ ਜਿਹੜਾ ਕੈਸਨੀ ਸਪੇਸ ਕਰਾਫਟ ਆ, ਇਹ 20 ਸਾਲ ਉੱਥੋਂ ਇਨਫੋਰਮੇਸ਼ਨ ਇਕੱਠੀ ਕਰਕੇ ਭੇਜਦਾ ਰਿਹਾ ਧਰਤੀ ਤੇ। ਤੇ 20 ਸਾਲਾਂ ਬਾਅਦ ਇਹਦਾ ਜਿਹੜਾ ਫਿਊਲ ਸੀਗਾ, ਇਹਦਾ ਜਿਹੜਾ ਤੇਲ ਸੀ, ਉਹ ਖਤਮ ਹੋ ਗਿਆ ਤੇ 20 ਸਾਲਾਂ ਬਾਅਦ ਇਹਦੀ ਜਿਹੜੀ ਯਾਤਰਾ ਸੀਗੀ ਉਹ ਵੀ ਖਤਮ ਹੋ ਗਈ। ਸੋ ਇਹਨੇ 20 ਸਾਲ ਕੰਮ ਕੀਤਾ। 1997 ਦੇ ਵਿੱਚ ਇਹਨੂੰ ਭੇਜਿਆ ਗਿਆ ਸੀ ਤੇ 2017 ਦੇ ਵਿੱਚ ਕੈਸਨੀ ਨਾਂ ਦਾ ਇਹ ਸਪੇਸ ਕਰਾਫਟ ਆਪਣੀ ਯਾਤਰਾ ਪੂਰੀ ਕਰਦਾ ਤੇ ਉਹ ਤੋਂ ਬਾਅਦ ਇਹ ਹਮੇਸ਼ਾ ਦੇ ਲਈ ਸ਼ਨੀ ਗ੍ਰਹਿ ਦੇ ਉੱਤੇ ਹੀ ਰਹਿ ਜਾਂਦਾ, ਕਿਉਂਕਿ ਇਹਦਾ ਜਿਹੜਾ ਤੇਲ ਸੀ ਉਹ ਖਤਮ ਹੋ ਜਾਂਦਾ। ਖੈਰ, 2097 ਤੋਂ ਚੱਲ ਕੇ 2004 ਤੱਕ 7 ਸਾਲਾਂ ਦੇ ਬਾਅਦ ਇਹ ਜਿਹੜੀ ਪਹਿਲੀ ਤਸਵੀਰ ਆਹ ਜਿਹੜੀ ਤੁਸੀਂ ਦੇਖਦੇ ਹੋ ਉੱਪਰੋਂ ਖਿੱਚੀ ਹੋਈ, ਇਹ ਭੇਜਦਾ। ਇਹਦੇ ਉੱਤੇ ਇੱਕ ਆਕਾਰ ਬਣਿਆ ਹੋਇਆ ਤੁਹਾਨੂੰ ਦਿਸਦਾ ਹੋਣਾ। ਇਹਨੂੰ ਹੈਕਸਾਗੋਨ ਕਹਿ ਦਿੰਦੇ ਨੇ, ਪਰ ਇਹਨੂੰ ਜਿਵੇਂ ਆਪਾਂ ਛੇ ਕੋਨੇ ਵਾਲਾ ਇੱਕ ਘੇਰਾ ਕਹਿ ਸਕਦੇ ਹਾਂ। ਇਸ ਆਕਾਰ ਨੂੰ ਦੇਖ ਕੇ ਜਿਹੜੀ ਸਾਇੰਸ ਸੀ ਜਾਂ ਜਿਹੜੇ ਵਿਗਿਆਨੀ ਸੀਗੇ ਉਹ ਥੋੜ੍ਹੇ ਜਿਹੇ ਹੈਰਾਨ ਵੀ ਹੋਏ, ਕਿਉਂਕਿ ਕਿਸੇ ਗ੍ਰਹਿ ਦੇ ਉੱਤੇ ਇੱਦਾਂ ਦਾ ਆਕਾਰ ਬਣਨ ਦਾ ਮਤਲਬ ਹੁੰਦਾ ਕਿ ਉਹਦੇ ਉੱਤੇ ਦੀ ਕੋਈ ਵੱਡਾ ਗ੍ਰਹਿ ਲੰਘਿਆ ਜਾਂ ਕੋਈ ਹੋਰ ਬਹੁਤ ਵੱਡੀ ਚੀਜ਼ ਲੰਘੀ ਆ। ਇੱਥੋਂ ਤੱਕ ਤਾਂ ਚੀਜ਼ ਠੀਕ ਆ, ਕਿਉਂਕਿ 2004 ਦੇ ਵਿੱਚ ਪਹਿਲੀ ਵਾਰੀ ਇਹ ਇਨਫੋਰਮੇਸ਼ਨ ਆ ਧਰਤੀ ਦੇ ਉੱਤੇ ਭੇਜੀ ਜਾਂਦੀ ਆ। ਪਰ ਅੱਜ ਤੋਂ 4000 ਸਾਲ ਪਹਿਲਾਂ ਧਰਤੀ ਤੇ ਰਹਿਣ ਵਾਲੀ ਇੱਕ ਸੱਭਿਅਤਾ, ਉਹਨੂੰ ਇਸ ਚੀਜ਼ ਦੇ ਬਾਰੇ ਪੂਰਾ ਗਿਆਨ ਸੀ ਤੇ ਉਹਨੇ ਇਹਦੇ ਬਾਰੇ ਲਿਖ ਕੇ ਰੱਖਿਆ ਹੋਇਆ ਸੀ ਤੇ ਉਹਨੇ ਸਾਇੰਸ ਆ ਜਿਹੜੀ ਉਹਨੂੰ ਪੂਰਾ ਹੈਰਾਨ ਕਰਤਾ ਕਿ ਪਹਿਲਾਂ ਹੀ ਕਿੱਦਾਂ ਕੋਈ ਇਸ ਚੀਜ਼ ਦੇ ਬਾਰੇ ਲਿਖ ਕੇ ਰੱਖ ਸਕਦਾ, ਜਾਂ ਪਹਿਲਾਂ ਉਸ ਸਮੇਂ ਅੱਜ ਤੋਂ 4-5 ਹਜ਼ਾਰ ਸਾਲ ਪਹਿਲਾਂ ਕਿਵੇਂ ਕੋਈ ਇਸ ਚੀਜ਼ ਦੇ ਬਾਰੇ ਜਾਣ ਸਕਦਾ, ਜਦੋਂ ਕਿ ਉਦੋਂ ਨਾ ਤਾਂ ਕੋਈ ਦੂਰਬੀਨ ਸੀ ਤੇ ਨਾ ਹੀ ਕੋਈ ਇੱਦਾਂ ਦੀ ਸਾਇੰਸ ਦੀ ਟੈਕਨੋਲੋਜੀ ਸੀਗੀ ਕਿ ਕਿਸੇ ਗ੍ਰਹਿ ਦੇ ਉੱਪਰ ਦੀ ਬਣੀ ਹੋਈ ਕਿਸੇ ਸ਼ੇਪ ਦੇ ਬਾਰੇ ਇੰਨੀ ਡਿਟੇਲ ਦੇ ਵਿੱਚ ਕੋਈ ਲਿਖ ਕੇ ਦੱਸ ਜਾਂਦਾ। ਜਿਵੇਂ ਇਸਲਾਮ ਧਰਮ ਦੇ ਵਿੱਚ ਹਜ਼ਰਤ ਇਦਰੀਸ ਹੋਏ ਨੇ, ਉਹਨਾਂ ਦੇ ਬਾਰੇ ਜ਼ਿਕਰ ਆਉਂਦਾ ਵੀ ਉਹ ਪੈਰਲਲ ਜਿਹੜੀ ਯੂਨੀਵਰਸ ਆ ਉਹਦੇ ਵਿੱਚ ਚਲੇ ਜਾਂਦੇ, ਦੂਜੀ ਦੁਨੀਆ ਦੇ ਵਿੱਚ, ਤੇ ਉਹ ਸ਼ਨੀ ਗ੍ਰਹਿ ਦਾ ਜਿਹੜਾ ਇੱਕ ਚੰਨ ਆ, ਇੱਕ ਚੰਦਰਮਾ, ਉਹਦੇ ਉੱਤੇ ਕਿਸੇ ਹੋਰ ਗ੍ਰਹਿ ਤੋਂ ਆਈ ਹੋਈ ਮਖਲੂਕ ਸੀ ਜਿਹੜੀ, ਉਹਦੇ ਨਾਲ ਮੁਲਾਕਾਤ ਕਰਨ ਵੀ ਜਾਂਦੇ ਰਹੇ ਨੇ। ਹਿਬਰੂ ਦੀ ਇੱਕ ਬੁੱਕ ਆ, ਦੀ ਬੁੱਕ ਆਫ ਇਨੋਕ। ਇਹਦੇ ਵਿੱਚ ਹਜ਼ਰਤ ਇਦਰੀਸ ਦੇ ਬਾਰੇ ਪ੍ਰੋਪਰ ਲਿਖਿਆ ਹੋਇਆ ਕਿ ਉਹ ਕਿਸੇ ਦੂਸਰੇ ਗ੍ਰਹਿ ਦੇ ਉੱਤੇ ਜਾਂਦੇ ਹੁੰਦੇ ਸੀ, ਕਿਸੇ ਹੋਰ ਗ੍ਰਹਿ ਤੋਂ ਆਈ ਹੋਈ ਮਖਲੂਕ ਦੇ ਨਾਲ ਗੱਲਬਾਤ ਕਰਨ ਵਾਸਤੇ। ਜਿਵੇਂ ਆਪਣੇ ਗੁਰੂ ਨਾਨਕ ਦੇਵ ਜੀ ਧਰੂ ਮੰਡਲ ਦੇ ਵਿੱਚ ਗਏ ਸੀਗੇ, ਧਰੂ ਭਗਤ ਨੂੰ ਮਿਲਣ ਧਰੂ ਧਾਰੇ ਦੇ ਉੱਤੇ ਗਏ ਸੀ, ਹੈ ਨਾ। ਜਿੱਦਾਂ ਉਹਨਾਂ ਦੇ ਬਾਰੇ ਕਿਹਾ ਜਾਂਦਾ ਕਿ ਜਦੋਂ ਉਹਨਾਂ ਨੇ ਬਗਦਾਦ ਦੇ ਵਿੱਚ ਪਹਿਲੀ ਵਾਰੀ ਕੜਾਹ ਪ੍ਰਸ਼ਾਦ ਦੀ ਦੇਗ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੋਂ ਮੰਗਵਾਈ ਸੀ। ਜਿਵੇਂ ਹੁਣ ਸਾਇੰਸ ਇਹ ਮੰਨਦੀ ਆ ਵੀ 5% ਹੀ ਅਸੀਂ ਜਾਣਦੇ ਹਾਂ, 95% ਸਾਡੇ ਵੱਸ ਦੀ ਗੱਲ ਨਹੀਂ ਜਾਣਨਾ ਯੂਨੀਵਰਸ ਨੂੰ। ਅਤੇ ਉਵੇਂ ਹੀ ਸਾਇੰਸ ਇਹ ਵੀ ਮੰਨਦੀ ਆ ਵੀ ਅਲੱਗ-ਅਲੱਗ ਡਾਇਮੈਂਸ਼ਨ ਹੁੰਦੇ ਆ, ਅਲੱਗ-ਅਲੱਗ ਲੈਵਲ ਹੁੰਦੇ ਆ। ਹਰ ਲੈਵਲ ਦੇ ਉੱਤੇ ਰਹਿਣ ਵਾਲੀਆਂ ਜਿਹੜੀਆਂ ਰੂਹਾਂ ਨੇ, ਹਰ ਲੈਵਲ ਦੇ ਉੱਤੇ ਰਹਿਣ ਵਾਲੇ ਜਿਹੜੇ ਜੀਵ ਨੇ, ਪਰਮਾਤਮਾ ਨੇ ਉਹਨਾਂ ਨੂੰ ਅਲੱਗ ਐਨਰਜੀ ਦੇ ਨਾਲ ਬਣਾਇਆ। ਹੁਣ ਜਿਵੇਂ ਗੁਰੂ ਨਾਨਕ ਦੇਵ ਜੀ ਨੇ, ਗੁਰੂ ਨਾਨਕ ਦੇਵ ਜੀ ਜਦੋਂ ਇਨਸਾਨੀ ਜਾਮੇ ਦੇ ਵਿੱਚ ਆਉਂਦੇ ਨੇ ਤਾਂ ਉਹ ਪਹਿਲੇ ਐਸੇ ਗੁਰੂ ਨੇ ਜਾਂ ਪਹਿਲੇ ਐਸੇ ਰਹਿਬਰ ਨੇ ਜਿਹੜੇ ਇਨਸਾਨੀ ਸਰੀਰ ਦੇ ਨਾਲ ਪੂਰੇ ਬ੍ਰਹਿਮੰਡ ਦਾ ਸਫ਼ਰ ਕਰਕੇ ਆਏ ਨੇ, ਜਿਹੜੇ ਇਨਸਾਨੀ ਸਰੀਰ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਦੇ ਦਰ 'ਤੇ ਜਾ ਕੇ ਆਏ ਨੇ, ਜਿਨ੍ਹਾਂ ਨੇ ਇਨਸਾਨੀ ਸਰੀਰ ਦੇ ਨਾਲ ਧਰੂ ਮੰਡਲ 'ਤੇ ਗਏ। ਜਿਹੜੇ ਗੁਰੂ ਨਾਨਕ ਦੇਵ ਜੀ ਅੰਦਰ ਸ਼ਕਤੀ ਜਾਂ ਉਹਨਾਂ ਦੀ ਐਨਰਜੀ ਦਾ ਲੈਵਲ ਇੰਨਾ ਉੱਚਾ ਸੀਗਾ ਕਿ ਅਸੀਂ ਸੋਚ ਵੀ ਨਹੀਂ ਸਕਦੇ। ਸੋ ਇਸੇ ਕਰਕੇ ਉਹਨਾਂ ਨੂੰ ਕਿਸੇ ਦੂਸਰੇ ਡਾਇਮੈਂਸ਼ਨ 'ਚ ਜਾਣਾ ਜਾਂ ਕਿਸੇ ਦੂਸਰੇ ਗ੍ਰਹਿ 'ਤੇ ਜਾਣਾ ਉਹਨਾਂ ਦੇ ਲਈ ਬੜੀ ਆਮ ਗੱਲ ਸੀ। ਇਹਨਾਂ ਚੀਜ਼ਾਂ ਨੂੰ ਸਮਝਣ ਦੇ ਲਈ ਆਪਾਂ ਨੂੰ 4000 ਸਾਲ ਪਿੱਛੇ ਜਾਣਾ ਪੈਣਾ। ਅੱਜ ਆਪਾਂ ਗੱਲ ਕਰਾਂਗੇ ਇਰਾਨ ਦੀ, ਜਿਹਨੂੰ ਕਿਸੇ ਟਾਈਮ ਮੈਸੋਪੋਟੇਮੀਆ ਕਹਿੰਦੇ ਸੀਗੇ। 1849 ਸਾਲ ਦੇ ਵਿੱਚ ਹੈਨਰੀ ਨਾਂ ਦਾ ਇੱਕ ਖੋਜੀ ਬੰਦਾ ਆਪਣੀ ਟੀਮ ਨੂੰ ਲੈ ਕੇ ਇਰਾਨ ਮੈਸੋਪੋਟੇਮੀਆ ਦੇ ਉਸ ਇਲਾਕੇ ਦੇ ਵਿੱਚ ਖੋਜ ਕਰਨ ਵਾਸਤੇ ਗਿਆ। ਉਹ ਇਲਾਕਾ ਜਿੱਥੇ ਸੁਮੇਰੀਅਨ ਲੋਕ ਰਹਿੰਦੇ ਸੀ, ਜਿਹੜੇ ਆਪਣੇ ਸਮੇਂ ਦੇ ਹਿਸਾਬ ਨਾਲ ਗਿਆਨ ਦੇ ਵਿੱਚ, ਸਾਇੰਸ ਦੇ ਵਿੱਚ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਕਾਫੀ ਅੱਗੇ ਸੀ। ਅਤੇ ਇਹ ਜਦੋਂ ਉਸ ਜਗ੍ਹਾ 'ਤੇ ਜਾਂਦੇ ਨੇ, ਉੱਥੇ ਖੁਦਾਈ ਕਰਦੇ ਆ, ਤਾਂ ਉੱਥੇ 20,000 ਮਿੱਟੀ ਦੀਆਂ ਬਣੀਆਂ ਹੋਈਆਂ ਸਲੇਟਾਂ, ਤਖਤੀਆਂ ਜਾਂ ਜਿਨ੍ਹਾਂ ਨੂੰ ਇਹ ਟੈਬਲੇਟ ਕਹਿੰਦੇ ਨੇ, ਉਹ ਮਿਲਦੇ ਨੇ ਅਤੇ ਉਹਨਾਂ ਦੇ ਉੱਤੇ ਸੁਮੇਰੀਅਨ ਭਾਸ਼ਾ ਦੇ ਵਿੱਚ ਕੁਛ ਲਿਖਿਆ ਹੋਇਆ ਸੀ। ਅਤੇ ਇਸ ਜਾਣਕਾਰੀ ਨੂੰ ਇਕੱਠਾ ਕਰਨ ਦੇ ਲਈ ਜਾਂ ਇਸ ਭਾਸ਼ਾ ਨੂੰ ਸਮਝਣ ਦੇ ਲਈ ਮਾਹਿਰ ਲੋਕਾਂ ਦੀ ਇੱਕ ਟੀਮ ਬੁਲਾਈ ਜਾਂਦੀ ਆ, ਕਿਉਂਕਿ ਉਹ ਚਾਹੁੰਦੇ ਸੀ ਕਿ ਜਿਹੜੇ ਸੁਮੇਰੀਅਨ ਲੋਕ ਸੀ, ਜਿਨ੍ਹਾਂ ਦੇ ਕੋਲ ਇੰਨਾ ਸਾਰਾ ਗਿਆਨ ਸੀ, ਜਿਨ੍ਹਾਂ ਦੇ ਕੋਲ ਐਸੇ ਕੁਛ ਰਹੱਸ ਸੀਗੇ ਜਿਨ੍ਹਾਂ ਨੇ ਦੁਨੀਆ ਨੂੰ ਹੈਰਾਨ ਕੀਤਾ ਹੋਇਆ ਸੀ, ਵੀ ਉਹਦੇ ਬਾਰੇ ਪਤਾ ਲੱਗ ਸਕੇ। ਅਤੇ ਉਹੀ ਗੱਲ ਹੁੰਦੀ ਆ, ਜਦੋਂ ਉਹ ਇਹਨਾਂ ਦਾ ਟਰਾਂਸਲੇਟ ਕਰਦੇ ਆ, ਤਖਤੀਆਂ ਦੀ ਟਰਾਂਸਲੇਟ ਕਰਦੇ ਆ, ਉਹ ਭਾਸ਼ਾ ਨੂੰ ਟਰਾਂਸਲੇਟ ਕਰਕੇ ਜਦੋਂ ਦੇਖਦੇ ਨੇ ਤਾਂ ਉਹਦੇ ਵਿੱਚ ਜੋ ਲਿਖਿਆ ਹੁੰਦਾ ਉਹ ਅੱਜ ਦੀ ਮਾਡਰਨ ਸਾਇੰਸ ਆ ਜਿਹੜੀ, ਉਹਨੂੰ ਚੈਲੰਜ ਕਰ ਦਿੰਦਾ। ਉਹਦੇ ਵਿੱਚ ਚੰਨ, ਤਾਰੇ, ਗ੍ਰਹਿ ਨਛੱਤਰਾਂ ਨੂੰ ਲੈ ਕੇ ਜੋ ਕੁਛ ਵੀ ਲਿਖਿਆ ਹੋਇਆ ਸੀ, ਉਹ ਅੱਜ ਦੀ ਜਿਹੜੀ ਸਾਇੰਸ ਜਿੰਨਾ ਕੁ ਵੀ ਜਾਣ ਪਾਈ ਸੀ, ਉਹ ਤਾਂ ਉਹਦੇ ਤੇ ਖਰੀ ਉਤਰਦੀ ਉਤਰਦੀ ਸੀ ਤੇ ਉਹ ਤੋਂ ਅੱਗੇ ਦੀ ਵੀ ਬਹੁਤ ਸਾਰੀ ਜਾਣਕਾਰੀ ਸੀ, ਜਿਹਦੇ ਬਾਰੇ ਪੜ੍ਹ ਕੇ, ਜਿਹਦੇ ਬਾਰੇ ਦੇਖ ਕੇ ਉਹ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ ਵੀ ਇਹ ਇੰਨਾ ਐਡਵਾਂਸ ਕਿਵੇਂ ਕੋਈ ਹੋ ਸਕਦਾ। ਇਹਨਾਂ ਤਖਤੀਆਂ ਦੇ ਉੱਤੇ ਸੁਮੇਰੀਅਨ ਲੋਕ ਨੇ ਜਿਹੜੇ, ਉਹ ਲਿਖਦੇ ਨੇ ਕਿ ਸਾਨੂੰ ਜਿੰਨਾ ਵੀ ਗਿਆਨ ਹੋਇਆ ਇਸ ਧਰਤੀ ਦਾ, ਇਸ ਧਰਤੀ ਦੇ ਉੱਤੇ ਜਿਹੜੀਆਂ ਧਾਤਾਂ ਨੇ ਉਹਨਾਂ ਦਾ, ਜਾਂ ਫਿਰ ਇਸ ਬ੍ਰਹਿਮੰਡ ਦਾ ਜੋ ਵੀ ਸਾਨੂੰ ਗਿਆਨ ਹੋਇਆ, ਉਹ ਗਿਆਨ ਸਾਨੂੰ ਅਸਮਾਨ ਤੋਂ ਆਉਣ ਵਾਲੀ ਇੱਕ ਮਖਲੂਕ ਜਾਂ ਅਸਮਾਨ ਤੋਂ ਆਉਣ ਵਾਲੇ ਪ੍ਰਾਣੀ, ਜਿਨ੍ਹਾਂ ਨੂੰ ਉਹ ਦੇਵਤੇ ਮੰਨਦੇ ਸੀ, ਜਿਨ੍ਹਾਂ ਨੂੰ ਉਹ ਅਨੂਨਾਕੀ ਕਹਿੰਦੇ ਸੀਗੇ। ਉਹ ਕਹਿੰਦੇ ਸੀਗੇ ਕਿ ਅਸਮਾਨ ਤੋਂ ਇੱਕ ਐਸੇ ਦੇਵਤੇ ਉਤਰਦੇ ਨੇ ਜਿਨ੍ਹਾਂ ਦਾ ਜਿਹੜਾ ਕੱਦ ਸੀ ਉਹ 5 ਮੀਟਰ ਵਾਲੀ, ਮਤਲਬ ਕਿ 16-17 ਫੁੱਟ ਲੰਬੇ ਹੁੰਦੇ ਸੀਗੇ, ਤੇ ਉਹਨਾਂ ਤੋਂ ਸਾਨੂੰ ਇਹ ਜਿਹੜਾ ਗਿਆਨ ਆ ਉਹ ਹਾਸਲ ਹੋਇਆ। ਉਹਨਾਂ ਲਿਖਤਾਂ ਦੇ ਮੁਤਾਬਕ ਜਿਹੜੇ ਅਨੂਨਾਕੀ ਸੀਗੇ, ਉਹ ਸਾਡੇ ਤੋਂ ਕਈ ਸਾਲ ਨਹੀਂ, ਕਈ ਸਦੀਆਂ ਐਡਵਾਂਸ ਸੀਗੇ ਤੇ ਉਹਨਾਂ ਦਾ ਧਰਤੀ ਤੇ ਆਉਣ ਦਾ ਜਿਹੜਾ ਮੇਨ ਕਾਰਨ ਸੀਗਾ, ਉਹ ਸੀਗਾ ਸੋਨਾ ਕੱਢਣਾ। ਹੁਣ ਇੰਨੀ ਐਡਵਾਂਸ ਸਿਵਲਾਈਜੇਸ਼ਨ, ਅਨੂਨਾਕੀ ਵਰਗੇ ਤਾਕਤਵਰ ਲੋਕ ਜਾਂ ਇੰਨੇ ਤਰੱਕੀ ਯਾਫਤਾ ਲੋਕ ਨੇ ਜਿਹੜੇ ਇੰਨਾ ਵੱਡਾ ਉੱਚਾ ਲੰਬਾ ਕੱਦ ਰੱਖਣ ਵਾਲੇ, ਉਹ ਸੋਨੇ ਪਿੱਛੇ ਕਿਉਂ ਸੀ ਤੇ ਉਹ ਧਰਤੀ ਦੇ ਉੱਤੇ ਹੀ ਸੋਨਾ ਲੈਣ ਵਾਸਤੇ ਕਿਉਂ ਆਏ ਸੀ? ਅਜ਼ਰਬਾਈਜਾਨ ਦੇ ਇੱਕ ਸਕਾਲਰ ਨੇ, ਜ਼ਕਾਰੀਆ ਉਹਨਾਂ ਦਾ ਨਾਮ ਆ, ਉਹਨਾਂ ਨੇ ਨਾ ਅਨੂਨਾਕੀ ਦੇ ਉੱਤੇ ਕਾਫੀ ਸਾਰੀਆਂ ਕਿਤਾਬਾਂ ਲਿਖੀਆਂ ਹੋਈਆਂ ਨੇ ਤੇ ਉਹ ਆਪਣੇ ਕਿਤਾਬ ਦੇ ਵਿੱਚ ਜ਼ਿਕਰ ਕਰਦੇ ਆ ਵੀ ਜਿਹੜੇ ਅਨੂਨਾਕੀ ਸੀ ਉਹ ਕਿਸੇ ਹੋਰ ਗ੍ਰਹਿ ਤੇ ਰਹਿਣ ਵਾਲੇ ਇਨਸਾਨ ਸੀ। ਉਸ ਗ੍ਰਹਿ ਨੂੰ ਨਬੀਰੂ ਗ੍ਰਹਿ ਕਹਿੰਦੇ ਨੇ। ਤੇ ਉੱਥੇ ਹੀ ਦੂਜੇ ਪਾਸੇ ਜੇ ਆਪਾਂ ਪਿਰਾਮਿਡ ਆ ਜਿਹੜੇ, ਉਹਦੀਆਂ ਕੰਧਾਂ ਦੇ ਉੱਤੇ ਉਕਰੇ ਹੋਏ ਚਿੱਤਰ ਦੇਖੀਏ ਤਾਂ ਉੱਥੇ ਅੱਜ ਕੱਲ੍ਹ ਦੇ ਹੈਲੀਕਾਪਟਰ, ਜਹਾਜ਼, ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ, ਬ੍ਰਹਿਮੰਡ ਦੇ ਸਫ਼ਰ ਵਾਲੇ ਬ੍ਰਹਿਮੰਡੀ ਸੂਟ, ਹੈ ਨਾ, ਹੋਰ ਵੀ ਬਹੁਤ ਕੁਛ ਬਣਿਆ ਹੋਇਆ, ਜਿਹਨੂੰ ਦੇਖ ਕੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਆਹ ਟੈਕਨੋਲੋਜੀ ਦਾ ਪਤਾ ਹੀ ਸੀ, ਇਹਦੇ ਨਾਲ ਨਾਲ ਹੋਰ ਵੀ ਬਹੁਤ ਕੁਛ ਪਤਾ ਸੀਗਾ, because ਉਹ ਸਾਡੇ ਨਾਲੋਂ ਬਹੁਤ ਜ਼ਿਆਦਾ ਐਡਵਾਂਸ ਸੀਗੇ। ਤੇ ਜਿਹੜਾ ਆਪਾਂ ਸਵਾਲ ਕਰ ਰਿਹਾ ਸੀ ਕਿ ਉਹਨਾਂ ਨੂੰ ਸੋਨੇ ਦੀ ਲੋੜ ਕਿਉਂ ਸੀ, ਤਾਂ ਕਿਹਾ ਜਾਂਦਾ ਕਿ ਉਹਨਾਂ ਨੂੰ ਇੱਕ ਗ੍ਰਹਿ ਤੋਂ ਦੂਸਰੇ ਗ੍ਰਹਿ ਦੇ ਉੱਤੇ ਜਾਣ ਵਾਸਤੇ ਜਿਹੜਾ ਸੋਨਾ ਸੀ ਉਹ ਈਂਧਨ ਦੇ ਤੌਰ ਦੇ ਉੱਤੇ ਚਾਹੀਦਾ ਹੁੰਦਾ ਸੀ। ਉਹ ਸੋਨੇ ਨੂੰ ਇੱਕ ਈਂਧਨ ਦੇ ਤੌਰ ਤੇ ਵਰਤਦੇ ਸੀਗੇ ਤੇ ਉਹਦੇ ਨਾਲ ਹੀ ਉਹ ਇੱਕ ਗ੍ਰਹਿ ਤੋਂ ਦੂਸਰੇ ਗ੍ਰਹਿ ਦੇ ਉੱਤੇ ਸਫ਼ਰ ਕਰਦੇ ਸੀ। ਪਰ ਹੁਣ ਇੱਥੇ ਸਵਾਲ ਇਹ ਵੀ ਆਉਂਦਾ ਵੀ ਇੰਨੇ ਵੱਡੇ ਬ੍ਰਹਿਮੰਡ ਦੇ ਵਿੱਚ ਬਹੁਤ ਸਾਰੇ ਐਸੇ ਗ੍ਰਹਿ ਨੇ ਜਿਹੜੇ ਪੂਰੇ ਦੇ ਪੂਰੇ ਸੋਨੇ ਦੇ ਬਣੇ ਹੋਏ ਆ, ਫਿਰ ਉਹ ਉੱਥੇ ਕਿਉਂ ਨਹੀਂ ਗਏ, ਧਰਤੀ ਤੇ ਕਿਉਂ ਆਏ? ਅਨੂਨਾਕੀ ਜਿਹੜੇ ਨਬੀਰੂ ਗ੍ਰਹਿ ਦੇ ਉੱਤੇ ਰਹਿਣ ਵਾਲੇ ਪ੍ਰਾਣੀ ਨੇ, ਉਹ ਗ੍ਰਹਿ ਹਾਲੇ ਤੱਕ ਸਾਡੀ ਪਹੁੰਚ ਦੇ ਵਿੱਚ ਨਹੀਂ ਹੈਗਾ, ਕਿਉਂਕਿ ਨਬੀਰੂ ਗ੍ਰਹਿ ਵਰਗਾ ਕੋਈ ਵੀ ਗ੍ਰਹਿ ਹਾਲੇ ਤੱਕ ਸਾਡੇ ਸੌਰ ਮੰਡਲ ਦੇ ਵਿੱਚ ਜਾਂ ਜਿਹੜੇ ਸਾਡੇ ਸਾਇੰਸਦਾਨ ਨੇ, ਸਾਡੇ ਵਿਗਿਆਨੀ ਨੇ, ਉਹਨਾਂ ਦੀ ਪਕੜ ਦੇ ਵਿੱਚ ਨਹੀਂ ਆਇਆ ਕੋਈ ਵੀ ਇੱਦਾਂ ਦਾ ਗ੍ਰਹਿ ਹਾਲੇ। ਕੁਛ ਲੋਕ ਤਾਂ ਇਹ ਮੰਨਦੇ ਸੀ ਵੀ ਜਿਹੜਾ ਨਿਬੀਰੂ ਗ੍ਰਹਿ ਆ, ਉਹ ਖਤਮ ਹੋ ਗਿਆ ਕਿਸੇ ਕਾਰਨ ਕਰਕੇ ਤੇ ਤਾਂ ਹੀ ਜਿਹੜੇ ਅਨੂਨਾਕੀ ਨੇ ਉਹ ਉੱਥੋਂ ਧਰਤੀ 'ਤੇ ਆਏ ਸੀਗੇ। ਪਰ ਇਹ ਵੀ ਕਿਹਾ ਜਾਂਦਾ ਕਿ ਜਿਹੜਾ ਨਿਬੀਰੂ ਗ੍ਰਹਿ ਆ, ਉਹਦੇ ਬਾਰੇ ਜਿਹੜੀਆਂ ਪੁਰਾਣੀਆਂ ਪੁਰਾਤਨ ਲਿਖਤਾਂ ਨੇ ਸੁਮੇਰੀਅਨ, ਉਹਦੇ ਮੁਤਾਬਕ ਉਹ ਗ੍ਰਹਿ ਹਰ 36,000 ਸਾਲ ਬਾਅਦ ਧਰਤੀ ਦੇ ਨੇੜੇ ਆਉਂਦਾ, ਕਿਉਂਕਿ ਉਹ ਇੱਕ ਲੰਬਾ ਚੱਕਰ ਕੱਢਦਾ। ਉਹਦੇ ਕਰਕੇ ਉਸ ਸਮੇਂ ਵੀ ਉਹ ਧਰਤੀ ਦੇ ਨੇੜੇ ਸੀ। ਇਸੇ ਕਰਕੇ ਜਿਹੜੇ ਅਨੂਨਾਕੀ ਸੀ, ਉਹ ਧਰਤੀ 'ਤੇ ਸੋਨਾ ਲੈਣ ਆਏ ਸੀ। ਸਾਡੀ ਹੁਣ ਦੀ ਸਾਇੰਸ ਇੱਕ ਹੋਰ ਚੀਜ਼ ਮੰਨਦੀ ਆ, ਕਿਉਂਕਿ ਜਿਹੜਾ ਸਾਡੇ ਸੋਲਰ ਸਿਸਟਮ ਦਾ ਗ੍ਰਹਿ ਯੂਰੇਨਸ ਆ, ਜਿਹਨੂੰ ਅਸੀਂ ਅਰੁਣ ਗ੍ਰਹਿ ਕਹਿ ਦਿੰਦੇ ਹਾਂ, ਉਹ ਜਦੋਂ ਆਪਣਾ ਚੱਕਰ ਕੱਟਦਾ ਵਾ ਤਾਂ ਆਪਣੇ ਚੱਕਰ ਦੇ ਸਮੇਂ ਇੱਕ ਥਾਂ ਦੇ ਉੱਤੇ ਆ ਕੇ ਉਹ ਥੋੜ੍ਹਾ ਜਿਹਾ ਆਪਣੇ ਚੱਕਰ ਤੋਂ ਬਾਹਰ ਨਿਕਲ ਜਾਂਦਾ। ਸੋ ਮੰਨਿਆ ਜਾਂਦਾ ਵੀ ਉਹ ਜਿੱਥੇ ਆ ਕੇ ਬਾਹਰ ਨਿਕਲਦਾ ਤਾਂ ਉਹਦੇ ਨੇੜੇ ਕੋਈ ਇੱਕ ਐਸਾ ਗ੍ਰਹਿ ਆ ਜਿਹਦੀ ਗ੍ਰੈਵਿਟੀ ਉਹਨੂੰ ਆਪਣੇ ਵੱਲ ਖਿੱਚਦੀ ਆ, ਇਸੇ ਕਰਕੇ ਉਹ ਆਪਣੇ ਚੱਕਰ ਤੋਂ ਥੋੜ੍ਹਾ ਬਾਹਰ ਨਿਕਲ ਕੇ ਵਾਪਸ ਆ ਜਾਂਦਾ। ਤੇ ਇਹ ਮੰਨਿਆ ਜਾਂਦਾ ਵੀ ਉਹ ਜਿਹੜਾ ਗ੍ਰਹਿ ਜਿਹੜਾ ਸਾਨੂੰ ਹਾਲੇ ਤੱਕ ਮਿਲਿਆ ਨਹੀਂ ਹੈਗਾ, ਉਹ ਨਿਬੀਰੂ ਗ੍ਰਹਿ ਹੋ ਸਕਦਾ। ਮੈਸੋਪੋਟੇਮੀਆ ਦੇ ਵਿੱਚ ਜਦੋਂ ਖੁਦਾਈ ਕਰਦੇ ਸੀ, ਉਹਨਾਂ ਨੂੰ ਇਹ ਟੈਬਲੇਟ, ਇਹ ਸਲੇਟਾਂ ਦੇ ਨਾਲ ਨਾਲ ਉੱਥੇ ਪੱਥਰ ਦੀਆਂ ਘੜੀਆਂ ਹੋਈਆਂ ਉੱਡਣ ਤਸ਼ਤਰੀਆਂ ਸੀਗੀਆਂ ਜਿਹੜੀਆਂ, ਉਹ ਵੀ ਮਿਲੀਆਂ ਨੇ। ਸੋ ਨਾਸਾ ਵਾਲੇ ਇਹ ਵੀ ਦਾਅਵਾ ਕਰਦੇ ਨੇ ਕਿ ਜਿਹੜਾ UFO ਆ, ਉਹ ਅੱਜ ਦਾ ਨਹੀਂ, ਬਹੁਤ ਸਮੇਂ ਪਹਿਲਾਂ ਤੋਂ ਧਰਤੀ ਦੇ ਉੱਤੇ ਆਉਂਦੇ ਜਾਂਦੇ ਰਹੇ ਨੇ UFO। ਮਤਲਬ ਕਿ ਜਿਹੜੇ ਏਲੀਅਨ ਨੇ, ਉਹ ਬਹੁਤ ਸਮੇਂ ਪਹਿਲਾਂ ਧਰਤੀ ਦੇ ਉੱਤੇ ਆਉਂਦੇ ਜਾਂਦੇ ਰਹੇ ਨੇ। ਉਹ ਮੈਸੋਪੋਟੇਮੀਆ ਤੋਂ ਇਹ ਜਿੱਦਾਂ ਇੱਕ ਸਲੇਟ ਮਿਲੀ ਆ, ਇਹਦੇ ਉੱਤੇ DNA ਵੀ ਵਾਹਿਆ ਹੋਇਆ, DNA ਦਾ ਸਾਈਨ। ਇਹਦੇ ਉੱਤੇ ਸੋਲਰ ਸਿਸਟਮ ਦੇ ਵਿੱਚ ਜਿਹੜੇ ਸਾਨੂੰ ਗ੍ਰਹਿ ਪਤਾ ਨੇ, ਉਹਨਾਂ ਤੋਂ ਇਲਾਵਾ ਵੀ ਬਹੁਤ ਸਾਰੇ ਗ੍ਰਹਿਾਂ ਦੀ ਡਿਟੇਲ ਬਣਾਈ ਹੋਈ ਆ। ਸੋ ਕਹਿਣ ਦਾ ਮਤਲਬ ਕਿ ਉਹ ਬਹੁਤ ਕੁਝ ਐਸਾ ਜਾਣਦੇ ਸੀ ਜਿਹੜਾ ਅਸੀਂ ਅੱਜ ਦੀ ਸਾਇੰਸ ਵੀ ਨਹੀਂ ਜਾਣਦੀ ਹੈਗੀ। ਉਹਨਾਂ ਨੇ ਉਸ ਸਮੇਂ DNA ਦਾ ਤੇ ਅੱਜ ਦੇ ਜਿਹੜੇ ਡਾਕਟਰੀ ਸਾਈਨ ਨੇ, ਉਹ ਵੀ ਉਹਨਾਂ ਸਲੇਟਾਂ ਦੇ ਉੱਤੇ ਬਣੇ ਹੋਏ ਨੇ। ਇੱਥੋਂ ਤੱਕ ਕਿ ਉਹਨਾਂ ਨੂੰ ਇੱਕ ਐਸੀ ਸਲੇਟ ਮਿਲੀ ਆ ਜਿਹਦੇ ਉੱਤੇ ਪੂਰੇ ਦਾ ਪੂਰਾ ਅਨੂਨਾਕੀ ਦਾ ਰੂਟ ਮੈਪ ਬਣਾਇਆ ਹੋਇਆ ਕਿ ਉਹ ਕਿਹੜੇ ਗ੍ਰਹਿ ਤੋਂ ਕਿਹੜੇ ਗ੍ਰਹਿ ਤੱਕ ਪਹੁੰਚਦੇ ਸੀਗੇ, ਉਹ ਪੂਰੇ ਦਾ ਪੂਰਾ ਇੱਕ ਮੈਪ ਬਣਿਆ ਹੋਇਆ। ਇਹ ਤਖਤੀ ਉਹਨਾਂ ਦੇ ਸਫ਼ਰ ਦਾ ਇੱਕ ਨਕਸ਼ਾ। ਹੁਣ ਇੱਦਾਂ ਹੀ ਜਿਵੇਂ ਯੂਰੇਨਸ ਆ, ਉਹ 1781 ਦੇ ਵਿੱਚ ਮਿਲਿਆ ਸੀਗਾ ਤੇ ਜਿਹੜਾ ਪਲੂਟੋ ਆ, ਉਹ 1930 ਦੇ ਵਿੱਚ ਮਿਲਿਆ ਸੀ। ਪਰ ਜਿਹੜੇ ਸੁਮੇਰੀਅਨ ਲੋਕ ਸੀਗੇ, ਉਹ 4000 ਸਾਲ ਪਹਿਲਾਂ ਹੀ ਜਾਣਦੇ ਸੀ ਤੇ ਉਹ 4000 ਸਾਲ ਪਹਿਲਾਂ ਹੀ ਇਹਨਾਂ ਦੇ ਬਾਰੇ ਲਿਖ ਕੇ ਚਲੇ ਗਏ ਸੀ, ਇਹਨਾਂ ਗ੍ਰਹਿਾਂ ਦੇ ਬਾਰੇ। ਹਾਲਾਂਕਿ ਉਸ ਸਮੇਂ ਦੂਰਬੀਨ ਬਣਨਾ ਤਾਂ ਦੂਰ, ਦੂਰਬੀਨ ਦਾ ਕੋਈ ਖਿਆਲ ਵੀ ਨਹੀਂ ਕਰ ਸਕਦਾ। ਜਿਵੇਂ ਪਹਿਲਾਂ ਆਪਾਂ ਹਜ਼ਰਤ ਇਦਰੀਸ ਦੀ ਗੱਲ ਕੀਤੀ ਸੀ ਕਿ ਉਹ ਕਿਸੇ ਦੂਸਰੇ ਗ੍ਰਹਿ ਦੇ ਚੰਦਰਮਾ ਦੇ ਉੱਤੇ ਕਿਸੇ ਦੂਸਰੇ ਗ੍ਰਹਿ ਤੋਂ ਆਏ ਹੋਏ ਪਰਜੀਵੀਆਂ ਨੂੰ ਮਿਲਣ ਵਾਸਤੇ ਜਾਂਦੇ ਸੀਗੇ। ਹੋ ਸਕਦਾ ਉਹ ਅਨੂਨਾਕੀ ਹੋਣ।
ਕਿਉਂਕਿ ਅੱਜ ਤੋਂ 4-5 ਹਜ਼ਾਰ ਸਾਲ ਪਿੱਛੇ ਜੇ ਚਲੇ ਜਾਈਏ ਆਪਾਂ, ਐਸੀਆਂ ਬਹੁਤ ਸਾਰੀਆਂ ਸੱਭਿਅਤਾਵਾਂ ਨੇ, ਮਾਇਆ ਸੱਭਿਅਤਾ ਹੋ ਗਈ, ਇੱਧਰੋਂ ਮੈਸੋਪੋਟੇਮੀਆ ਦੇ ਵਿੱਚ ਸੁਮੇਰੀਅਨ ਹੋ ਗਏ, ਹੈ ਨਾ, ਜਿਨ੍ਹਾਂ ਨੇ ਇਹ ਜ਼ਿਕਰ ਕੀਤਾ ਕਿ ਦੂਸਰੇ ਗ੍ਰਹਿਾਂ ਤੋਂ ਲੋਕ ਆਉਂਦੇ ਸੀ ਅਤੇ ਉਹਨਾਂ ਦੇ ਕੱਦ ਬਹੁਤ ਵੱਡੇ ਹੁੰਦੇ ਸੀ, ਉਹਨਾਂ ਦੇ ਪਰ ਹੁੰਦੇ ਸੀਗੇ, ਉਹ ਸਾਡੇ ਲੋਕਾਂ ਨਾਲੋਂ ਬਹੁਤ ਜ਼ਿਆਦਾ ਐਡਵਾਂਸ ਸੀ। ਜਿਵੇਂ ਹੁਣ ਸਾਇੰਸ ਮੰਨਦੀ ਆ ਕਿ ਵਰਮ ਹੋਲ ਹੁੰਦੇ ਨੇ ਜਿਹਦੇ ਜ਼ਰੀਏ ਅਸੀਂ ਇੱਕ ਥਾਂ ਤੋਂ ਦੂਸਰੀ ਥਾਂ ਟਰੈਵਲ ਕਰ ਸਕਦੇ ਹਾਂ, ਇੱਕ ਗ੍ਰਹਿ ਤੋਂ ਦੂਸਰੇ ਗ੍ਰਹਿ ਦੇ ਵਿੱਚ ਅਸੀਂ ਟਾਈਮ ਟਰੈਵਲ ਕਰ ਸਕਦੇ ਹਾਂ, ਮਤਲਬ ਕਿ ਸਾਨੂੰ ਇੱਕ ਪਾਸਿਓਂ ਦੂਜੇ ਪਾਸੇ ਜਾਣਾ ਸੌਖਾ ਹੋ ਸਕਦਾ, ਅਸੀਂ ਲੰਬੀ ਦੂਰੀ ਕੁਛ ਪਲਾਂ ਦੇ ਵਿੱਚ ਅਸੀਂ ਤੈਅ ਕਰ ਸਕਦੇ ਹਾਂ। ਇਸ ਵਰਮ ਹੋਲ ਦੇ ਜ਼ਰੀਏ ਅਸੀਂ ਇੱਕ ਗਲੈਕਸੀ ਤੋਂ ਦੂਸਰੀ ਗਲੈਕਸੀ ਦੇ ਵਿੱਚ ਜਾ ਸਕਦੇ ਹਾਂ, ਅਸੀਂ ਸਪੇਸ ਟਰੈਵਲ ਵੀ ਕਰ ਸਕਦੇ ਹਾਂ। ਅਤੇ ਇਸਲਾਮ ਧਰਮ ਦੇ ਵਿੱਚ ਐਸੇ ਜੀਵ, ਐਸੇ ਪ੍ਰਾਣੀਆਂ ਦਾ ਜ਼ਿਕਰ ਆਉਂਦਾ ਜਿਹੜੇ ਇਸੇ ਹੀ ਵਰਮ ਹੋਲ ਦੇ ਵਿੱਚ ਦੀ ਟਰੈਵਲ ਕਰਕੇ ਧਰਤੀ 'ਤੇ ਆਏ ਅਤੇ ਜਿਨ੍ਹਾਂ ਨੇ ਆ ਕੇ ਇੱਥੇ ਬਹੁਤ ਵੱਡੀ ਧੜਥੱਲੀ ਮਚਾਤੀ ਸੀ। ਅਤੇ ਇਸ ਯੁੱਧ ਦੇ ਬਾਰੇ ਹਿੰਦੂ ਧਰਮ ਦੇ ਵਿੱਚ ਵੀ ਲਿਖਿਆ ਹੋਇਆ, ਜਦੋਂ ਦੇਵੀ ਦੇਵਤਿਆਂ ਦੇ ਉੱਤੇ ਅਸੁਰ ਸੀ ਜਿਹੜੇ, ਉਹਨਾਂ ਨੇ ਹਮਲਾ ਕਰਤਾ ਸੀ। ਸੋ ਇਹ ਉਹੀ ਯਾਜੂਜ ਮਜੂਜ ਨੇ ਜਿਨ੍ਹਾਂ ਦੇ ਬਾਰੇ ਸਰਬਲੋਹ ਗ੍ਰੰਥ ਦੇ ਵਿੱਚ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਸਮਰਾਟ, ਉਹਨਾਂ ਦੀ ਕਥਾ ਹੈਗੀ ਆ ਏਲੀਅਨ, ਤੁਸੀਂ ਸੁਣ ਸਕਦੇ ਹੋ, YouTube 'ਤੇ ਪਈ ਆ, ਉਹਦੇ ਵਿੱਚ ਵੀ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੋਇਆ। ਅਤੇ ਇਹ ਜਿਹੜਾ ਯੁੱਧ ਸੀਗਾ, ਇਹ ਅਸਮਾਨ ਦੇ ਵਿੱਚ ਇੱਕ ਡਾਇਮੈਂਸ਼ਨ ਤੋਂ ਦੂਸਰੀ ਡਾਇਮੈਂਸ਼ਨ, ਇੱਕ ਗਲੈਕਸੀ ਤੋਂ ਦੂਸਰੀ ਗਲੈਕਸੀ ਅਤੇ ਇੱਕ ਗ੍ਰਹਿ ਤੋਂ ਦੂਸਰੇ ਗ੍ਰਹਿ ਦੇ ਉੱਤੇ ਬਹੁਤ ਭਾਰੀ ਯੁੱਧ ਚੱਲਿਆ ਸੀ ਇਹ ਕਿਸੇ ਸਮੇਂ। ਅਤੇ ਇਹਦੇ ਜਿਹੜੇ ਸਬੂਤ ਨੇ ਉਹ ਅੱਜ ਤੋਂ 4-5 ਹਜ਼ਾਰ ਸਾਲ ਪੁਰਾਣੀਆਂ ਜਿਹੜੀਆਂ ਲਿਖਤਾਂ ਨੇ ਉਹਦੇ ਵਿੱਚ ਮਿਲਦੇ ਆ। ਸੋ ਹੁਣ 4-5 ਹਜ਼ਾਰ ਸਾਲ ਪਹਿਲਾਂ ਜਦੋਂ ਕੰਪਿਊਟਰ ਨਹੀਂ ਸੀ, ਜਦੋਂ ਚਿੱਠੀਆਂ ਨਹੀਂ ਸੀ, ਜਦੋਂ ਟੈਲੀਫੋਨ ਨਹੀਂ ਸੀਗੇ, ਜਦੋਂ ਇੱਕ ਦੂਜੇ ਨਾਲ ਤਾਲਮੇਲ ਨਹੀਂ ਸੀ, ਤਾਂ ਕਿਵੇਂ ਹਜ਼ਾਰਾਂ ਹਜ਼ਾਰਾਂ ਕਿਲੋਮੀਟਰ ਦੂਰ ਇੱਕ ਦੇਸ਼ ਤੋਂ ਦੂਸਰੇ ਦੇਸ਼ ਦੀ ਸੱਭਿਅਤਾ ਇੱਕੋ ਜਿਹੀਆਂ ਚੀਜ਼ਾਂ ਕਿਵੇਂ ਲਿਖ ਸਕਦੀ ਆ? ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਇਸ ਦੁਨੀਆ ਦੇ ਉੱਤੇ ਐਸਾ ਬਹੁਤ ਕੁਛ ਆ ਜਿਹੜਾ ਸਾਡੇ ਤੋਂ ਲੁਕੋ ਲਿਆ ਗਿਆ, ਜਿਵੇਂ ਟਟਾਰੀਅਨਸ ਸੀਗੇ, ਹੈ ਨਾ, ਜਿਹੜੇ ਹੁਣ ਹਾਲੀਵੁੱਡ ਵਾਲੇ ਫਿਲਮਾਂ ਬਣਾਉਂਦੇ ਆ, ਜਿਵੇਂ ਉਹਨਾਂ ਨੇ ਮੂਵੀ ਬਣਾਈ ਸੀ ਐਵਟਾਰ, ਠੀਕ ਆ, ਉਹਨਾਂ ਨੇ ਇੱਕ ਗ੍ਰਹਿ ਦਿਖਾਇਆ, ਉਹ ਗ੍ਰਹਿ ਦੇ ਉੱਤੇ ਰਹਿਣ ਵਾਲੇ ਲੋਕ ਦਿਖਾਤੇ। ਇੰਨੀ ਡਿਟੇਲ ਦੇ ਵਿੱਚ ਕੌਣ ਦੱਸਦਾ ਹੁੰਦਾ ਵੀ ਉਹਨਾਂ ਦਾ ਬਲੱਡ ਕਿਹੋ ਜਿਹਾ ਸੀ, ਉੱਥੇ ਦੇ ਜਿਹੜੇ ਬੂਟੇ ਸੀ ਉਹ ਕਿਹੋ ਜਿਹੇ ਸੀ, ਉਹ ਬੂਟਿਆਂ ਦੇ ਵਿੱਚ ਰਸ ਕਿਹੋ ਜਿਹਾ ਸੀ। ਮਤਲਬ ਕਿ ਕੁਛ ਨਾ ਕੁਛ ਐਸਾ ਇਤਿਹਾਸ ਇਹਨਾਂ ਦੇ ਕੋਲੇ ਪਿਆ ਜਿਸ ਨੂੰ ਲੁਕੋ ਲਿਆ ਗਿਆ, ਲੋਕਾਂ ਦੀਆਂ ਅੱਖਾਂ ਤੋਂ ਪਰੇ ਕਰ ਦਿੱਤਾ ਗਿਆ। ਹੁਣ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀਗੇ ਕਿ ਕੁਛ ਆਪਣੇ ਭੈਣ ਭਰਾ ਇਹ ਸਵਾਲ ਚੱਕਦੇ ਹੁੰਦੇ ਆ ਵੀ ਇਹਨਾਂ ਚੀਜ਼ਾਂ ਦੇ ਬਾਰੇ ਸਾਨੂੰ ਸਾਡੇ ਗੁਰੂਆਂ ਨੇ ਕਿਉਂ ਨਹੀਂ ਗੱਲ ਕੀਤੀ ਹੈਗੀ। ਤਾਂ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰੇ ਧਰਮ ਸੀ ਜਿਹੜੇ ਸਾਡੇ ਧਰਮ ਤੋਂ ਪਹਿਲਾਂ ਚੱਲਦੇ ਸੀ, ਅਤੇ ਜਦੋਂ ਗੁਰੂ ਨਾਨਕ ਦੇਵ ਜੀ ਉਹਨਾਂ ਆਏ ਇਸ ਧਰਤੀ ਦੇ ਉੱਤੇ ਦੁਨੀਆ ਨੂੰ ਤਾਰਨ ਵਾਸਤੇ, ਉਦੋਂ ਲੋਕ ਇਹਨਾਂ ਤਾਕਤਾਂ ਦੇ ਵਿੱਚ, ਇਹਨਾਂ ਸ਼ਕਤੀਆਂ ਦੇ ਪਿੱਛੇ ਹੀ ਕਮਲੇ ਹੋਏ ਪਏ ਸੀ। ਲੋਕ ਇਹਨਾਂ ਚੀਜ਼ਾਂ ਦੇ ਮਗਰ ਹੀ ਚਲੇ ਗਏ ਸੀ, ਲੋਕ ਅਕਾਲ ਪੁਰਖ ਵਾਹਿਗੁਰੂ ਨੂੰ ਭੁੱਲ ਗਏ ਸੀ। ਸੋ ਸਾਨੂੰ ਸਿੱਧਾ ਉਸ ਸੁਪਰੀਮ ਪਾਵਰ ਦੇ ਨਾਲ ਜੋੜਨ ਵਾਸਤੇ, ਸਾਨੂੰ ਸਿੱਧਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਨ ਵਾਸਤੇ ਸਾਡੇ 10 ਗੁਰੂਆਂ ਨੂੰ ਜਨਮ ਲੈ ਕੇ ਇਸ ਧਰਤੀ ਤੇ ਆਉਣਾ ਪਿਆ, ਤਾਂ ਜੋ ਅਸੀਂ ਇਹਨਾਂ ਚੀਜ਼ਾਂ ਤੋਂ, ਇਹ ਤਾਕਤਾਂ ਦੇ ਪਿੱਛੋਂ, ਇਹ ਜਿਹੜੇ ਦੇਵੀ ਦੇਵਤਿਆਂ ਨੂੰ ਮੰਨਦੇ ਸੀ, ਇਹਨਾਂ ਤਾਕਤਵਰ ਲੋਕਾਂ ਦੇ ਪਿੱਛੋਂ, ਇਹ ਜਿਹੜੀਆਂ ਤਾਕਤਵਰ ਮਖਲੂਕਾਂ ਨੇ, ਇਹਨਾਂ ਦੇ ਪਿੱਛੋਂ ਅਸੀਂ ਲਹਿ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀਏ, ਜਿਹਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੈਦਾ ਕੀਤਾ। ਤੇ ਜਿੱਥੇ ਆ ਕੇ ਕਹਾਣੀ ਸ਼ੁਰੂ ਹੁੰਦੀ ਆ ਤੇ ਜਿੱਥੇ ਆ ਕੇ ਕਹਾਣੀ ਖਤਮ ਹੁੰਦੀ ਆ, ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀਏ। ਇਸੇ ਕਰਕੇ ਇਹਨਾਂ ਚੀਜ਼ਾਂ ਦੇ ਬਾਰੇ ਜ਼ਿਆਦਾ ਪਾਤਸ਼ਾਹ ਨੇ ਸਾਨੂੰ ਨਹੀਂ ਦੱਸਿਆ, ਕਿਉਂਕਿ ਉਹ ਚਾਹੁੰਦੇ ਸੀ ਕਿ ਆਪਾਂ ਸਿਰਫ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨਾ, ਆਪਾਂ ਇਹਨਾਂ ਚੀਜ਼ਾਂ ਦੇ ਵੱਲ ਨਹੀਂ ਜਾਣਾ, ਕਿਉਂਕਿ ਇਹਦੇ ਬਾਰੇ ਤਾਂ ਪਹਿਲਾਂ ਹੀ ਬਹੁਤ ਕੁਝ ਚੱਲ ਰਿਹਾ ਸੀ ਦੁਨੀਆ ਦੇ ਉੱਤੇ। ਜਿਹੜੀਆਂ ਮੈਸੋਪੋਟੇਮੀਆ ਤੋਂ 20,000 ਉਹ ਤਖਤੀਆਂ ਮਿਲੀਆਂ ਸੀ, ਉਹ ਟੈਬਲੇਟ ਮਿਲੀਆਂ ਸੀਗੀਆਂ, ਜਿਹੜੀਆਂ ਸੁਮੇਰੀਅਨ ਲੋਕਾਂ ਦੀਆਂ ਲਿਖੀਆਂ ਹੋਈਆਂ ਸੀ, ਉੱਥੇ ਅਮਰੀਕਾ ਵੱਲੋਂ ਅਟੈਕ ਕਰਕੇ ਉਹ ਜਿਹੜੀਆਂ ਤਖਤੀਆਂ ਸੀ ਉਹ ਚੁਰਾ ਲਈਆਂ ਗਈਆਂ ਤੇ ਉਹ ਤੋਂ ਬਾਅਦ ਉਹਨਾਂ ਦਾ ਕੁਝ ਨਹੀਂ ਪਤਾ ਉਹ ਕਿੱਥੇ ਨੇ। ਤਾਂ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਵੀ ਉਹਨਾਂ ਦੇ ਵਿੱਚ ਕਿੰਨੀ ਵੱਡੀ ਇਨਫੋਰਮੇਸ਼ਨ ਲਿਖੀ ਹੋਣੀ ਆ, ਜਿਹਦੇ ਕਰਕੇ ਇੱਕ ਮੁਲਕ ਦੇ ਉੱਤੇ ਅਟੈਕ ਹੁੰਦਾ ਤੇ ਉੱਥੇ ਦੀਆਂ ਉਹ ਜਿਹੜੀਆਂ ਤਖਤੀਆਂ ਨੇ, ਉਹ ਜਿਹੜਾ ਇਤਿਹਾਸ ਆ ਉਹ ਗਾਇਬ ਕਰ ਦਿੱਤਾ ਜਾਂਦਾ। ਉਹਦੇ ਨਾਲ ਦੇ ਜਿੰਨੇ ਵੀ ਦਸਤਾਵੇਜ਼ ਸੀਗੇ ਉਹ ਸਾਰੇ ਉੱਥੋਂ ਚੱਕ ਲਏ ਗਏ, ਚੋਰੀ ਕਰ ਲਏ ਗਏ। ਇਹ ਲੋਕਾਂ ਨੂੰ ਇਸ ਕਰਕੇ ਨਹੀਂ ਦੱਸਿਆ ਜਾਂਦਾ ਤਾਂ ਕਿ ਲੋਕਾਂ ਦੇ ਵਿੱਚ ਕਿਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਕੋਈ ਤਰਥੱਲੀ ਨਾ ਮੱਚ ਜਾਵੇ, ਲੋਕ ਕਿਸੇ ਚੀਜ਼ ਨੂੰ ਲੈ ਕੇ ਪੈਨਿਕ ਨਾ ਕਰ ਜਾਣ। 1843 ਦੇ ਵਿੱਚ ਫਰੈਂਚ ਸਾਇੰਟਿਸਟ ਪਾਉਲ ਨੂੰ ਇੱਕ ਜਗ੍ਹਾ ਐਸੀ ਲੱਭੀ ਜਿਹਦੇ ਵਿੱਚ ਸੁਮੇਰੀਅਨ ਭਾਸ਼ਾ ਦੇ ਵਿੱਚ ਕੰਧਾਂ ਦੇ ਉੱਤੇ ਬਹੁਤ ਕੁਝ ਲਿਖਿਆ ਹੋਇਆ ਸੀ ਤੇ ਉੱਥੇ ਉਹਨਾਂ ਦੇ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਬਣੀਆਂ ਹੋਈਆਂ ਸੀਗੀਆਂ। ਉਹਦੇ ਵਿੱਚ ਬਹੁਤ ਸਾਰੇ ਹੀਰੇ, ਮੋਤੀ, ਜਵਾਹਰਾਤ, ਐਸੇ ਕੀਮਤੀ ਪੱਥਰ ਵੀ ਪਏ ਸੀਗੇ ਉਸ ਜਗ੍ਹਾ ਦੇ ਵਿੱਚ। ਤੇ ਉਸ ਬਿਲਡਿੰਗ ਦੇ ਵਿੱਚ ਸਕੂਲ ਬਣੇ, ਹਸਪਤਾਲ, ਦੁਕਾਨਾਂ, ਸ਼ਾਪਿੰਗ ਮਾਲ, ਮਤਲਬ ਕਿ ਇਨਸਾਨ ਦੇ ਲਈ ਜੋ ਵੀ ਚੀਜ਼ਾਂ ਜ਼ਰੂਰੀ ਸੀਗੀਆਂ, ਜੋ ਅਸੀਂ ਅੱਜ ਕੱਲ੍ਹ ਸੋਚਦੇ ਹਾਂ, ਉਹ ਅੱਜ ਤੋਂ 5-6 ਹਜ਼ਾਰ ਸਾਲ ਪਹਿਲਾਂ ਉਹ ਵੀ ਪੱਥਰਾਂ ਦੇ ਘੜੇ ਹੋਏ ਸ਼ਹਿਰ ਦੇ ਵਿੱਚ ਇੰਨੇ ਵਧੀਆ ਢੰਗ ਦੇ ਨਾਲ, ਇੰਨੀਆਂ ਸਹੂਲਤਾਂ ਦੇ ਨਾਲ ਜ਼ਿੰਦਗੀ ਜਿਉਣ ਵਾਸਤੇ, ਇੰਨੇ ਗਿਆਨ ਦੇ ਨਾਲ ਜ਼ਿੰਦਗੀ ਜਿਉਣ ਵਾਸਤੇ ਜੇ ਉਹਨਾਂ ਲੋਕਾਂ ਨੂੰ ਪਤਾ ਸੀ ਜਾਂ ਉਹਨਾਂ ਨੂੰ ਇਹ ਚੀਜ਼ ਦੀ ਜਾਣਕਾਰੀ ਸੀ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ 5-6 ਹਜ਼ਾਰ ਸਾਲ ਪਹਿਲਾਂ ਉਹ ਕਿੰਨੇ ਐਡਵਾਂਸ ਹੋਣੇ ਨੇ ਸਾਡੇ ਨਾਲੋਂ। ਇੱਦਾਂ ਹੀ ਬਹੁਤ ਸਾਰੀਆਂ ਥਾਵਾਂ ਤੋਂ ਖੋਜਬੀਨ ਕਰਦੇ ਹੋਏ ਖੋਪੜੀਆਂ ਮਿਲੀਆਂ ਨੇ, ਜਿਨ੍ਹਾਂ ਦੀਆਂ ਜਿਹੜੀ ਖੋਪੜੀ ਵਾਲੀ ਆਪਣੀ ਹੱਡੀ ਆ ਪਿੱਛੇ ਵਾਲੀ, ਇਹ ਕਾਫੀ ਲੰਬੀ ਹੁੰਦੀ ਆ ਪਿੱਛੇ ਨੂੰ। ਤੇ ਜਦੋਂ ਉਹਨਾਂ ਦਾ DNA ਵਗੈਰਾ ਟੈਸਟ ਕੀਤਾ ਗਿਆ ਜਾਂ ਜਦੋਂ ਸਾਇੰਸ ਨੇ ਉਹਨਾਂ ਦਾ ਟੈਸਟ ਕੀਤਾ, ਤਾਂ ਪਤਾ ਲੱਗਿਆ ਵੀ ਜਿਹੜੀਆਂ ਉਹ ਖੋਪੜੀਆਂ ਨੇ ਉਹ ਆਮ ਇਨਸਾਨਾਂ ਦੀਆਂ ਨਹੀਂ ਹੈਗੀਆਂ, ਉਹਦੇ ਵਿੱਚ ਕੁਝ ਐਸੇ ਤੱਤ ਜਾਂ ਐਸੇ DNA ਦੇ ਵਿੱਚ ਸੈੱਲ ਮਿਲੇ ਜਿਹੜੇ ਇਸ ਧਰਤੀ ਦੇ ਹੈ ਨਹੀਂ। ਸੋ ਉਹ ਵੀ ਮੰਨਿਆ ਜਾਂਦਾ ਵੀ ਉਹ DNA ਆ ਜਿਹੜਾ, ਉਹ ਜਿਹੜੇ ਸੌਰੀ ਉਹ ਜਿਹੜੀਆਂ ਖੋਪੜੀਆਂ ਨੇ, ਉਹ ਜਿਹੜੇ ਇਨਸਾਨ ਸੀਗੇ ਉਹ ਅਨੂਨਾਕੀ ਤੇ ਜਿਹੜੇ ਇਨਸਾਨ ਸੀ ਉਹਨਾਂ ਦੇ ਆਪਸ ਦੇ ਵਿੱਚ ਮੇਲ ਸੀ ਜਿਹੜੇ, ਉਹਦੇ ਤੋਂ ਪੈਦਾ ਹੋਏ ਉਹ ਬੱਚੇ ਸੀ, ਜਾਂ ਫਿਰ ਜਿਹੜੇ ਅਨੂਨਾਕੀਆਂ ਨੇ ਸਾਡੇ DNA ਦੇ ਵਿੱਚ ਆ ਕੇ ਇੱਥੇ ਤਬਦੀਲੀ ਕੀਤੀ, ਉਹ ਤੋਂ ਬਾਅਦ ਜਿਹੜੇ ਹਾਈਬ੍ਰਿਡ ਬੱਚੇ ਪੈਦਾ ਹੋਏ ਉਹ ਸੀਗੇ ਜਿਨ੍ਹਾਂ ਦੀਆਂ ਖੋਪੜੀਆਂ ਪਿੱਛੇ ਨੂੰ ਲੰਬੀਆਂ ਸੀਗੀਆਂ। ਤੇ ਇਹ ਖੋਪੜੀਆਂ ਕਿਤੋਂ ਇੱਕ ਜਗ੍ਹਾ ਤੋਂ ਨਹੀਂ ਮਿਲੀਆਂ, ਪੂਰੀ ਦੁਨੀਆ ਦੇ ਵਿੱਚ ਖੋਜ ਦੌਰਾਨ ਇਹ ਖੋਪੜੀਆਂ ਨੇ ਜਿਹੜੀਆਂ ਇਹ ਲੱਭੀਆਂ ਗਈਆਂ। ਸੋ ਖੈਰ ਆਪਾਂ ਨੂੰ ਪਤਾ ਵੀ ਉਹ ਲੋਕ ਬਹੁਤ ਜ਼ਿਆਦਾ ਐਡਵਾਂਸ ਸੀ, ਸਾਡੀ ਸੋਚ ਤੋਂ ਵੀ ਪਰੇ ਸੀਗੇ। ਤੇ ਹੁਣ ਜਿਹੜੇ ਹਿਸਾਬ ਦੇ ਨਾਲ ਕਿਹਾ ਜਾਂਦਾ ਕਿ ਇੱਕ ਕੋਈ ਏਲੀਅਨ ਸਪੇਸਸ਼ਿਪ ਆ ਧਰਤੀ ਵੱਲ ਨੂੰ ਵਧਿਆ ਆਉਂਦਾ, ਜਾਂ ਫਿਰ ਜਿਹੜੀ ਆਪਾਂ ਆਹ ਵੀਡੀਓ ਪਾਈ ਸੀ ਸੈਟਰਨ ਗ੍ਰਹਿ ਆ ਜਿਹੜਾ, ਇਹਦੀ ਬੜੀ ਮਹੱਤਤਾ ਰਹੀ ਆ ਪਹਿਲੇ ਸਮੇਂ ਤੋਂ। ਤੇ ਹੁਣ ਇਹਦੇ ਉੱਤੇ ਜਿਹੜਾ ਆਪਾਂ ਗੱਲ ਕਰਦੇ ਹਾਂ, 2000 ਮੀਲ ਲੰਬਾ ਇੱਕ UFO ਦੇਖਿਆ ਗਿਆ ਇਹਦੇ ਉੱਤੇ। ਸੋ ਕਿਤੇ ਨਾ ਕਿਤੇ ਇਹ ਜਿਹੜੀਆਂ ਚੀਜ਼ਾਂ ਨੇ ਸੱਚ ਸਾਬਤ ਹੁੰਦੀਆਂ ਨੇ, ਜਾਂ ਕਿਤੇ ਨਾ ਕਿਤੇ ਚੀਜ਼ਾਂ ਇਸ਼ਾਰਾ ਕਰਦੀਆਂ ਨੇ ਕਿ ਜਿਹੜੇ ਅਨੂਨਾਕੀ ਸੀ, ਜਿਹੜੇ ਟਟਾਰੀਅਨਸ ਸੀਗੇ, ਜਿਹੜੇ ਸੁਮੇਰੀਅਨ ਲੋਕ ਜਿਨ੍ਹਾਂ ਦੀ ਗੱਲ ਕਰਦੇ ਸੀ ਜਾਂ ਜਿਨ੍ਹਾਂ ਦਾ ਇਤਿਹਾਸ ਪੂਰੀ ਦੁਨੀਆ ਦੇ ਵਿੱਚੋਂ ਕਿਤੇ ਨਾ ਕਿਤੇ ਲਿਖਿਆ ਹੋਇਆ ਮਿਲਦਾ, ਉਹ ਚੀਜ਼ਾਂ ਸੱਚ ਸੀਗੀਆਂ। ਉਹ ਚੀਜ਼ਾਂ ਕਿਸੇ ਸਮੇਂ ਇਸ ਧਰਤੀ ਦੇ ਉੱਤੇ ਆਉਂਦੀਆਂ ਜਾਂਦੀਆਂ ਸੀ ਤੇ ਬਾਅਦ ਵਿੱਚ ਫਿਰ ਉਹ ਕਿੱਥੇ ਗਈਆਂ, ਕਿਉਂ ਗਈਆਂ ਜਾਂ ਵਾਪਸ ਆਉਣਗੀਆਂ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਪਰ ਹਾਂ, ਕਿਸੇ ਸਮੇਂ ਇਸ ਧਰਤੀ ਦੇ ਉੱਤੇ ਐਸੇ ਜੀਵ ਕਿਸੇ ਹੋਰ ਗ੍ਰਹਿ ਤੋਂ ਜ਼ਰੂਰ ਆਉਂਦੇ ਰਹੇ ਨੇ, ਤਾਂ ਹੀ ਇੰਨੇ ਸਾਰੇ ਸਬੂਤ ਨੇ ਜਿਹੜੇ ਸਾਨੂੰ ਉਹ ਅਲੱਗ-ਅਲੱਗ ਦੇਸ਼ਾਂ ਦੇ ਵਿੱਚੋਂ ਖੋਜਬੀਨ ਦੇ ਦੌਰਾਨ ਮਿਲਦੇ ਨੇ। ਆਪਾਂ ਅਕਸਰ ਹੀ ਕਹੀਦਾ ਅਕਾਲ ਪੁਰਖ ਵਾਹਿਗੁਰੂ ਨੇ ਬਹੁਤ ਕੁਝ ਬਣਾਇਆ ਹੋਇਆ। ਜੇ ਅਸੀਂ ਜਪਜੀ ਸਾਹਿਬ ਨੂੰ ਹੀ ਧਿਆਨ ਨਾਲ ਪੜ੍ਹੀਏ ਤਾਂ ਉਹਦੇ ਵਿੱਚ ਵੀ ਬਾਰ-ਬਾਰ ਸਾਨੂੰ ਗੁਰੂ ਨਾਨਕ ਦੇਵ ਜੀ ਇਹ ਕਹਿੰਦੇ ਨੇ ਕਿ ਇੱਕ ਸੂਰਜ ਨਹੀਂ, ਕਈ ਕਰੋੜ ਸੂਰਜ ਨੇ, ਕਈ ਕਰੋੜ ਧਰਤੀਆਂ ਨੇ, ਕਈ ਕਰੋੜ ਚੰਦਰਮਾ ਨੇ, ਹਨਾ। ਸੋ ਕਿੱਥੇ ਕਿੱਥੇ ਜੀਵਨ ਹੋ ਸਕਦਾ ਇਹ ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਬਸ ਤੁਹਾਨੂੰ ਇਹ ਜਿਹੜੀਆਂ ਚੀਜ਼ਾਂ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਇਸੇ ਕਰਕੇ ਦੱਸਦੇ ਹਾਂ ਕਿ ਵਾਕਈ ਹੀ ਬਹੁਤ ਕੁਛ ਐਸਾ ਜਿਹੜਾ ਸਾਡੀ ਸੋਚ ਸਮਝ ਤੋਂ ਪਰੇ ਆ। ਇਸ ਕਰਕੇ ਜੋ ਅਸੀਂ ਜਾਣਦੇ ਹਾਂ ਉਹਦੇ 'ਤੇ ਮਾਣ ਹੰਕਾਰ ਨਾ ਕਰਿਆ ਕਰੋ, ਅਸੀਂ ਕੱਖ ਵੀ ਨਹੀਂ ਜਾਣਦੇ। ਤਾਂ ਹੀ ਤੁਹਾਨੂੰ ਕਹੀਦਾ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੋ, ਉਹਦਾ ਧਿਆਨ ਕਰੋ, ਉਹਦਾ ਸਿਮਰਨ ਕਰੋ, ਕਿਉਂਕਿ ਜਦੋਂ ਅਸੀਂ ਉਹਦੇ ਨਾਲ ਜੁੜਾਂਗੇ, ਉਹਦਾ ਨਾਂ ਲਵਾਂਗੇ, ਫਿਰ ਸਾਨੂੰ ਜਿਹੜਾ ਗਿਆਨ ਹੋਣਾ ਉਹਨੇ ਸਾਨੂੰ ਅੱਗੇ ਲੈ ਕੇ ਜਾਣਾ। ਨਹੀਂ ਤਾਂ ਇਨਸਾਨ ਦੇ ਪੱਲੇ ਕੱਖ ਵੀ ਨਹੀਂ ਹੈਗਾ। ਸਾਡਾ ਗਿਆਨ ਤਾਂ ਆਟੇ 'ਚ ਨੂਣ ਦੇ ਬਰਾਬਰ ਵੀ ਨਹੀਂ ਹੈਗਾ। ਇਹ ਵੀ ਅਤਕਥਨੀ ਆ।
ਸੋ ਜ਼ਿੰਦਗੀ ਬੜੀ ਖੂਬਸੂਰਤ ਆ। ਪੰਜਾਬ ਦੇ ਵਾਸਤੇ ਅਰਦਾਸ ਕਰੀਏ ਰਲ ਮਿਲ ਕੇ ਤੇ ਆਪਣੇ ਵਾਸਤੇ ਅਰਦਾਸ ਕਰੀਏ ਤਾਂ ਜੋ ਪ੍ਰਮਾਤਮਾ ਸਾਨੂੰ ਆਪਣੇ ਨਾਲ ਜੋੜੇ, ਅਸੀਂ ਉਹਦੇ ਰਾਹ ਤੇ ਤੁਰ ਸਕੀਏ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਧੰਨਵਾਦ, ਜਿਉਂਦੇ ਵਸਦੇ ਰਹੋ।